ਸਰ ਸਤਿ ਸ੍ਰੀ ਅਕਾਲ ਜੀ 1 ਜੂਨ ਤੋਂ ਆਪਣੀ ਜਿਹੜੀ ਕਿਤਾਬ ਹੈ ਇਹ ਵਿਗਿਆਨਕ ਡੇਰੀ ਫਾਰਮਿੰਗ ਇਹਦਾ ਨਵਾਂ ਐਡੀਸ਼ਨ ਆ ਗਿਆ ਹੈ ਬਹੁਤ ਸਾਰੇ ਲੋਕਾਂ ਦੇ ਸਵਾਲ ਸੀ ਇਸ ਕਿਤਾਬ ਬਾਰੇ ਵੀ ਕੀ ਕੁਝ ਨਵਾਂ ਪਾਇਆ ਇਹਦੇ ਵਿੱਚ ਪਹਿਲਾਂ ਕਿਤਾਬ ਨੂੰ ਬੜਾ ਪਰਮਾਉ ਘਾਰਾ ਦਿੱਤਾ ਸੀ ਅੱਠ ਪਾਠ ਇਹਦੇ ਵਿੱਚ ਨਵੇਂ ਪਾਏ ਹੈ ਤਕਰੀਬਨ 50 ਪੰਨੇ ਹੋਰ ਜੋੜੇ ਆ ਪੁਰਾਣੀ ਬੁੱਕ ਦੇ ਪੁਰਾਣੀ ਜਿਹੜੀ ਕਿਤਾਬ ਸੀ ਉਹ ਚਾਹਗਾ ਵੀ ਬਿਮਾਰੀਆਂ ਕਿਉਂ ਇੰਨੀ ਆ ਜ਼ਿਆਦਾ ਵੱਧ ਰਹੀਆਂ ਐ ਐਂਟੀਬਾਇਓਟਿਕਸ ਦੀ ਵਰਤੋਂ ਜਾਂ ਦੁਰ ਵਰਤੋਂ ਪਸ਼ੂਆਂ ਦੀ ਗਿਣਤੀ ਘਟ ਰਹੀ ਹੈ ਪਰ ਦੁੱਧ ਵਧ ਰਿਹਾ ਉਹਦੀ ਸੱਚਾਈ ਕੀ ਹੈ ਬੜਾ ਕੂੜ ਪ੍ਰਚਾਰ ਚੱਲ ਰਿਹਾ ਹੈ ਇਹਦੇ ਬਾਰੇ ਦੁੱਧ ਦੀ ਫੈਟ ਗ੍ਰੈਵਿਟੀ ਬਾਰੇ ਬਹੁਤ ਵੱਡੇ ਮਸਲੇ ਆ ਲੋਕੀ ਪੁੱਛਦੇ ਦੁੱਧ ਦੀ ਫੈਟ ਗ੍ਰੈਵਿਟੀ ਲੰਗੜਾਪਣ ਬਹੁਤ ਵੱਡੀ ਸਮੱਸਿਆ ਪਿਛਲੇ ਵਾਰ ਇਹਦੇ ਵਿੱਚ ਬਾਰੇ ਨਹੀਂ ਗੱਲ ਕੀਤੀ ਸੀ ਆਪਾਂ ਬਿਮਾਰੀਆਂ ਵਧਣ ਦੇ ਮੁੱਖ ਕਾਰਨ ਕੀ ਹੈ ਬਿਮਾਰੀਆਂ ਰੋਕਣੀਆਂ ਕਿਵੇਂ ਨੇ ਦਵਾਈਆਂ ਤੋਂ ਬਿਨਾ ਬਿਮਾਰੀਆਂ ਕਿਵੇਂ ਰੋਕਣੀਆਂ ਦੇਖੋ ਬਿਮਾਰੀਆਂ ਵੱਧ ਰਹੀਆਂ ਉਹਦਾ ਕਾਰਨ ਸਾਨੂੰ ਕਦੇ ਨਹੀਂ ਪਤਾ ਹੁੰਦਾ ਰੋਕਣ ਦਾ ਤਰੀਕਾ ਸਾਡੇ ਕੋਲ ਦਵਾਈਆਂ ਹੀ ਹੁੰਦੀਆਂ ਇਹ ਦੋਨਾਂ ਬਾਰੇ ਬਹੁਤ ਵਿਸਤਾਰ ਚ ਪ੍ਰੈਕਟੀਕਲ ਜਾਣਕਾਰੀ ਦਿੱਤੀ ਗਈ ਹੈ ਇਸ ਤੋਂ ਇਲਾਵਾ ਦੁੱਧ ਜਿਹੜਾ ਹੈਗਾ ਪਸ਼ੂ ਦੁੱਧ ਕਿਉਂ ਨਹੀਂ ਲੌਂਦੇ ਬਹੁਤ ਵੱਡਾ ਮਸਲਾ ਹੈ ਮੱਝਾਂ ਚ ਉਸ ਤੋਂ ਇਲਾਵਾ ਦੇਖੋ ਗੱਭਣ ਕਰਾਉਣ ਬਾਰੇ ਬਹੁਤ ਸਾਰੇ ਨਵੀਆਂ ਚੀਜ਼ਾਂ ਜਿਵੇਂ ਈਟੀਟੀ ਆਈਵੀਐਫ ਟੈਸਟ ਟਿਊਬ ਜਿਹੜਾ ਚੱਲ ਰਿਹਾ ਹੈ ਉਹਦੇ ਬਾਰੇ ਹੈ ਅਲਟਰਾਸਾਉਂਡ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੰਦੀ ਹੈ ਦੇਖੋ ਇਹ ਕਿਤਾਬ ਤੇ ਬੜੀ ਮਿਹਨਤ ਹੈ ਮੇਰਾ ਪਿਛਲੇ 20-25 ਸਾਲ ਦਾ ਤਜਰਬਾ ਹੈ ਜਿਹੜਾ ਹੈਗਾ ਇਦੀ ਕੀਮਤ ਹੈ ਜਿਹੜੀ ਉਹ 500 ਰੁਪਏ ਇਸ ਕਿਤਾਬ ਦੀ ਕੀਮਤ ਰੱਖੀ ਔਰ ਮੈਂ ਹਰੇਕ ਨੂੰ ਕਹਿਣਾ ਵੀ 300 ਪੰਨਿਆਂ ਦੀ ਕਿਤਾਬ ਇਹ 500 ਰੁਪਏ ਦੇ ਵਿੱਚ ਥੋੜੇ ਰੋਜ਼ ਦੇ ਜੇ ਤੁਹਾਡੇ ਕੋਲ 10-15 ਪਸ਼ੂ ਨੇ ਤੁਹਾਡਾ ਰੋਜ਼ ਦਾ ਹਜ਼ਾਰਾਂ ਰੁਪਏ ਦਾ ਫਰਕ ਪਾਊਗੀ ਡੇਰੀ ਫਾਰਮਿੰਗ ਦੇ ਵਿੱਚ ਮੈਂ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਸੋ ਬਾਕੀ ਇਹ ਜਾਣਕਾਰੀ ਸਾਰੀ YouTube ਤੇ ਵੀ ਉਪਲਬਧ ਹੁੰਦੀ ਹੈ ਪਰ ਕਿਉਂਕਿ YouTube ਤੇ ਬਹੁਤ ਸਾਰੇ ਪਸ਼ੂ ਪਾਲਕਾਂ ਨੂੰ ਜਾਣਕਾਰੀ ਲੱਭਣ 'ਚ ਬੜੀ ਪ੍ਰੋਬਲਮ ਹੁੰਦੀ ਸੀ ਸੋ ਇਸ ਕਰਕੇ ਜਿਹੜਾ ਇਹ ਕਿਤਾਬ ਦਾ ਆਪਾਂ ਨਵਾਂ ਐਡੀਸ਼ਨ ਕੱਢਿਆ ਠੀਕ ਹੈ ਧੰਨਵਾਦ ਜੀ ਸਾਰਨ ਸਬਸਕ੍ਰਾਈਬ